ਬਾਲੀਵੁੱਡ ਅਦਾਕਾਰ ਅਕਸ਼ੇ ਕੁਮਾਰ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਅਕਸ਼ੇ ਕੁਮਾਰ ਦੀ ਫਿਲਮ ਦੇ ਵਿੱਚ ਵਾਲਮੀਕੀ ਦੀ ਭੂਮਿਕਾ ਨੂੰ ਲੈ ਕੇ ਵਿਵਾਦ ਲਗਾਤਾਰ ਵਧਦਾ ਜਾ ਰਿਹਾ ਹੈ। ਇਸ ਦੇ ਵਿਵਾਦ ਨੂੰ ਲੈ ਕੇ ਵਾਲਮੀਕੀ ਭਾਈਚਾਰੇ ਦੇ ਪ੍ਰਧਾਨ ਮਨੀਸ਼ ਗਿੱਲ ਨੇ ਪੁਲਿਸ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। ਇਸ ਮਾਮਲੇ ਦੇ ਵਿੱਚ ਪੁਲਿਸ ਦੁਆਰਾ ਅਣਪਛਾਤੇ ਵਿਅਕਤੀਆਂ ਦੇ ਖਿਲਾਫ FIR ਦਰਜ ਕੀਤੀ ਗਈ ਹੈ। ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਫਿਲਮ ਦੇ ਵਿੱਚ ਜੋ ਟ੍ਰੇਲਰ ਦਿਖਾਇਆ ਗਿਆ, ਇਸ ਦੇ ਵਿੱਚ ਜਿਹੜਾ ਕਿ ਗਲਤ ਤਰੀਕੇ ਦੇ ਨਾਲ ਇਤਿਹਾਸ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਮੇਰਾ ਨਾਮ ਜੀ ਮਨੀਸ਼ ਗਿੱਲ ਆ।
ਜੀ, ਅੱਜ ਸੀਪੀ ਆਫਿਸ ਪਹੁੰਚੋ ਕਿ ਕੰਪਲੇਂਟ ਦੇਣ ਆਏ ਹੋ, ਕਿਹਦੇ ਖਿਲਾਫ ਕੰਪਲੇਂਟ ਆ, ਮਾਮਲਾ?
ਮੈਂ ਪ੍ਰਧਾਨ ਸੈਂਟਰਲ ਵਾਲਮੀਕੀ ਮਹਾਸਭਾ ਔਰ ਫਾਈਟ ਅਗੇਂਸਟ ਕਰਪਸ਼ਨ ਤੋਂ, ਜਿਹੜਾ ਕਿ ਅੱਜ ਸੀਪੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਸੀਗੇ ਕਿ ਆ ਕੁਝ ਕੁਝ ਦਿਨਾਂ ਤੋਂ ਇਹ YouTube ਤੇ ਇੱਕ ਜਿਹੜੀ ਟ੍ਰੇਲਰ ਚੱਲ ਰਿਹਾ ਭਗਵਾਨ ਵਾਲਮੀਕੀ ਜੀ ਬਾਰੇ, ਮਹਾਰਿਸ਼ੀ ਵਾਲਮੀਕੀ ਜਿਹੜੀ ਫਿਲਮ ਦਾ ਉਹਨੇ ਦਰਸਾਇਆ ਕਿ ਟ੍ਰੇਲਰ, ਉਹਦੇ ਵਿੱਚ ਭਗਵਾਨ ਵਾਲਮੀਕੀ ਜੀ ਬਾਰੇ ਜਿਹੜੀ ਜੀਵਨੀ ਆ ਉਹ ਬਹੁਤ ਹੀ ਜ਼ਿਆਦਾ ਜਿਹੜੀ ਮੰਦਭਾਗੀ ਤੇ ਬਹੁਤ ਜ਼ਿਆਦਾ ਜਿਹੜੀ ਗਲਤ ਦਰਸਾਈ ਜਾ ਰਹੀ ਆ, ਜਿਹੜਾ ਕਿ ਰੋਸ ਪੂਰੇ ਸਰਵ ਸਾਂਝੇ ਸਮਾਜ 'ਚ, ਸਾਡੇ ਵਾਲਮੀਕੀ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਹੋ ਰਿਹਾ, ਕਿਉਂਕਿ ਹਰ ਸਾਲ ਜਦੋਂ ਵੀ ਪ੍ਰਗਟ ਦਿਵਸ ਆਉਂਦਾ ਭਗਵਾਨ ਵਾਲਮੀਕੀ ਜੀ ਦਾ, ਕੁਛ ਨਾ ਕੁਛ ਇਹ ਕੋਈ ਸਾਡੇ ਸਾਹਮਣੇ ਬੋਲ ਕੇ ਦਿਖਾ ਦਿੰਦੇ ਆ ਜਾਂ ਕੁਛ ਨਾ ਕੁਛ ਵੋਇਸ ਆ ਜਾਂਦੀ, ਕੋਈ ਨਾ ਕੋਈ ਵੀਡੀਓ, ਹਰ ਸਾਲ ਦਾ ਜਿਹੜਾ ਇਹ ਚੱਲਦਾ ਆ ਰਿਹਾ। ਤੇ ਇਸ ਦੀ ਜਿਹੜੀ ਡੂੰਘੀ ਜਿਹੜੀ ਜਾਂਚ ਲਈ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਸੀਗੇ। ਕਮਿਸ਼ਨਰ ਸਾਹਿਬ ਨੇ ਕਿ ਸਾਡੇ ਸਮਾਜ ਦਾ ਨਾ ਪਤਾ ਕਿ ਪ੍ਰਗਟ ਦਿਵਸ ਵੀ ਆ ਰਿਹਾ ਤੇ ਉਹ ਵੀਡੀਓ ਦੇ ਦੇਖ ਕੇ ਸਾਰੇ ਸਮਾਜ ਦੇ ਵਿੱਚ ਜਿਹੜਾ ਰੋਸ਼ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋ ਰਿਹਾ। ਉਹਨਾਂ ਨੇ ਇਹ ਸਭ ਕੁਝ ਦੇਖਦੇ ਹੋਏ ਸਾਨੂੰ ਕੋਈ ਇਨਸਾਫ ਦੀ ਜਿਹੜੀ ਗੱਲ ਨਹੀਂ ਕੀਤੀ, ਕਿਉਂਕਿ ਜਿਹੜੀ ਉਹਨਾਂ ਨੇ FIR ਕੀਤੀ ਆ ਉਹਦੇ ਵਿੱਚ ਕੋਈ ਜਿਹੜਾ ਬਾਈ ਨੇਮ ਨਹੀਂ ਹੈਗਾ, ਨਾ ਕਿਸੇ ਬਾਈ ਨੇਮ ਤੇ ਆ, ਔਰ ਸੈਕਿੰਡ ਕੋਈ ਉਹਦੇ ਵਿੱਚ ਜਿਹੜੀ ਧਾਰਾ ਨਹੀਂ ਅੱਛੀ ਲਗਾਈ ਗਈ, ਕੋਈ ਜਿਹੜੀ ਧਾਰਾ ਹੋਣੀ ਚਾਹੀਦੀ ਆ।
FIR ਹੋ ਗਈ
FIR ਹੋ ਗਈ ਆ, ਸਿਰਫ ਨਾਮ ਮਾਤਰ FIR ਆ। ਅਸੀਂ ਜੇ ਲੜਾਈ ਵੀ ਲੜਨੀ ਹੋਈ ਤਾਂ ਅਸੀਂ ਕਿਸ ਬੰਦੇ ਨਾਲ ਲੜਾਂਗੇ ਕੋਰਟ ਦੇ?
ਹੂੰ।
FIR ਬਾਈ ਨੇਮ ਨਹੀਂ ਹੈਗੀ, ਕੋਈ ਉਹਦੇ ਵਿੱਚ ਸੰਗੀਨ ਧਾਰਾ ਨਹੀਂ ਹੈਗੀ।
ਬਾਈ ਨੇਮ ਨਹੀਂ ਹੈਗਾ।
ਹੁਣ ਕੰਪਲੇਂਟ ਜਿਹੜੀ ਦਿੱਤੀ ਆ ਅੱਜ?
ਸਾਡਾ ਜਿਹੜਾ ਮੋਟਿਵ ਆ ਕਿ ਇੱਕ ਜਿਹੜੀ ਪਹਿਲ ਦੇ ਆਧਾਰ ਤੇ ਜਿਹੜੀ ਵੀਡੀਓ ਟ੍ਰੇਲਰ ਜਿਹੜਾ ਭਗਵਾਨ ਵਾਲਮੀਕੀ ਜੀ ਬਾਰੇ ਜਿਹੜੀ ਹਿਸਟਰੀ ਗਲਤ ਦਿਖਾ ਰਹੀ ਆ, ਉਹਨੂੰ ਪਹਿਲ ਦੇ ਆਧਾਰ ਤੇ ਜਲਦ ਤੋਂ ਜਲਦ ਡਿਲੀਟ ਕੀਤਾ ਜਾਏ, ਕਿਉਂਕਿ ਉਹ ਜਿਹੜਾ ਟ੍ਰੇਲਰ ਆ YouTube ਤੇ ਆ ਔਰ ਆਲ ਓਵਰ ਵਰਲਡ 'ਚ ਜਿਹੜਾ ਇਹ ਚੱਲ ਰਿਹਾ, ਕਿਉਂਕਿ ਸਾਨੂੰ ਕਈ ਜਿਹੜੀਆਂ ਜਥੇਬੰਦੀ ਫੋਰਨ 'ਚ ਹੈਗੀਆਂ, ਹੋਰ ਅੱਡ ਅੱਡ ਕੰਟਰੀਜ਼ 'ਚ ਹੈਗੀ ਆ, ਸਾਨੂੰ ਫੋਨ ਵੀ ਆਏ ਆ ਉਹਨਾਂ ਦੇ ਕਿ ਇਹ ਜਿਹੜਾ ਸਭ ਕੁਝ ਹੋ ਰਿਹਾ ਕਿ ਤੁਸੀਂ ਇਹਦੇ ਬਾਰੇ ਜਿਹੜੀ ਆ ਆਪਣੀ ਮੰਗ ਚੱਕੋ ਇਨਸਾਫ ਦੀ। ਔਰ ਸੈਕਿੰਡ ਜਿਹੜਾ ਕਿ ਇਹ ਜਿਹੜੀ ਸੀਪੀ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਕਿ ਇਹ ਜਿਹੜੀ ਅਸੀਂ ਕਿਹਾ ਸੀਗਾ ਕਿ ਜਿਹੜੀ ਪਿਕਚਰ ਇਹ ਰਿਲੀਜ਼ ਹੋਣ ਜਾ ਰਹੀ ਹੈ ਇਹਨੂੰ ਬੰਦ ਕੀਤਾ ਜਾਏ। ਉਹਨਾਂ ਨੇ ਸਾਨੂੰ ਇਹੀ ਆਖਿਆ ਕਿ ਜਿਹੜੀ ਰਿਲੀਜ਼ ਇਹ ਪਿਕਚਰ ਨਹੀਂ ਹੋ ਰਹੀ, ਇਹ ਪਰਸਨਲੀ ਕਿਸੇ ਦੀ ਆਈਡੀ ਤੋਂ ਪਈ ਆ, ਮੇਬੀ ਜਾਂ ਇਹ AI 'ਚ ਬਣੀ ਆ ਜਾਂ ਐਡਿਟ ਕੀਤੀ ਹੋਈ ਆ।
AI ਆਰਟੀਫਿਸ਼ਲ ਇੰਟੈਲੀਜੈਂਸ।
ਜਿਹੜੀ ਉਹਦੀ ਵਾਇਸ ਆ, ਉਹ ਅਕਸ਼ੇ ਕੁਮਾਰ ਦੀ ਆ। ਪਹਿਲਾਂ ਤੇ ਟੀ ਸੀਰੀਜ਼ ਦਾ ਚੈਨਲ ਤੇ ਲੋਗੋ ਲੱਗਿਆ ਹੋਇਆ ਸੀਗਾ ਔਰ ਉਹਦੇ ਵਿੱਚ ਕਈ ਐਕਟਰ ਔਰ ਐਕਟਰਸ ਦੇ ਜਿਹੜੇ ਨਾਮ ਵੀ ਦਿੱਤੇ ਹੋਏ ਆ, ਤੇ ਜਿਹੜਾ ਐਵੀਡੈਂਸ ਜਿਹੜਾ ਹੈਗਾ ਉਹ ਵਾਇਸ ਹੈਗੀ ਅਕਸ਼ੇ ਕੁਮਾਰ ਦੇ ਨਾਂ ਦਿੱਤੇ ਹੋਏ। ਸੈਕਿੰਡ ਜਿਹੜਾ ਉਹ ਚੈਨਲ ਆ। ਅਸੀਂ ਜਿਹੜੀ ਸੀਪੀ ਸਾਹਿਬ ਨੂੰ ਇਹੀ ਮੰਗ ਕੀਤੀ ਹੈ ਕਿ ਇਹਦੇ ਡੂੰਘੀ ਜਿਹੜੀ ਜਾਂਚ ਕੀਤੀ ਜਾਏ ਕਿ ਇਹ ਜਿਹੜਾ ਚੈਨਲ ਦੇ ਵਿੱਚ ਪਾਉਣ ਦਾ ਜਿਹੜਾ ਮੇਨ ਮੇਜਰ ਕਾਰਨ ਕੀ ਹੈਗਾ, ਕਿ ਜਿਹੜੀਆਂ ਤਾਕਤਾਂ ਜਿਹੜੀਆਂ ਧਰਮਾਂ ਨੂੰ ਆਪਸ ਵਿੱਚ ਲੜਾਉਣਾ ਚਾਹੁੰਦੀਆਂ, ਜਿਹੜਾ ਕਿ ਦੰਗੇ ਕਰਾਉਣਾ ਚਾਹੁੰਦੀਆਂ, ਹਰ ਸਾਲ ਦੀ ਤਰ੍ਹਾਂ ਇਹੀ ਕੋਈ ਨਾ ਕੋਈ ਤਾਕਤ ਹੈਗੀ, ਕੋਈ ਨਾ ਕੋਈ ਜਿਹੜੀ ਆਪਾਂ ਰਾਜਨੀਤੀ ਤੌਰ ਤੇ ਵੀ ਲੈ ਜਾਈਏ ਤਾਂ ਕੁਛ ਨਾ ਕੁਛ ਹੋ ਸਕਦਾ ਕਿ ਉਹਦੇ ਸੰਬੰਧ 'ਚ ਵੀ ਹੋਵੇ ਜਾਣਬੁੱਝ ਕੇ, ਕਿਉਂਕਿ ਹਰ ਸਾਲ ਇਸ ਮੌਕੇ ਤੇ ਹੀ ਕੀਤਾ ਜਾਂਦਾ ਤੇ ਸਾਨੂੰ ਸਿਰਫ ਪ੍ਰਸ਼ਾਸਨ ਤੋਂ ਜਿਹੜਾ ਆਸ਼ਵਾਸਨ ਹੀ ਮਿਲਦਾ, ਹੋਰ ਇਸ ਤੋਂ ਜ਼ਿਆਦਾ ਕੁਛ ਨਹੀਂ ਮਿਲਦਾ, ਕਿਉਂਕਿ ਸਾਨੂੰ ਕੁਛ ਵੀ ਨਹੀਂ।
ਮਤਲਬ ਜਾਣਬੁੱਝ ਕੇ ਇਸ ਮੌਕੇ ਤੇ ਕੀਤਾ ਜਾ ਰਿਹਾ।
ਉਹਨਾਂ ਨੇ ਜਿਹੜੀ ਹੱਥ ਵਿੱਚ FIR ਜਿਹੜੀ ਫੜਾਈ ਹੈ, ਕੁਛ ਵੀ ਨਹੀਂ ਹੈਗੀ।
ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਇਹੀ ਹੈ ਜੀ, ਸੀਪੀ ਸਾਹਿਬ ਨੂੰ ਅਸੀਂ ਕਹਿ ਦਿੱਤਾ ਕਿ ਜਿਹੜਾ ਇਹ ਡੂੰਘੀ ਜਾਂਚ ਕਰਕੇ ਬਾਈ ਨੇਮ ਜਿਹੜਾ ਇਹਦੇ ਵਿੱਚ ਹੱਥ ਹੈਗਾ, ਬਾਈ ਨੇਮ ਜਿਹੜਾ ਉੱਤੇ FIR ਹੋਵੇ ਔਰ ਸੈਕਿੰਡ ਜਿਹੜੀਆਂ ਬਣਦੀਆਂ ਸੰਗੀਨ ਧਾਰਾ, ਕਿਉਂਕਿ ਇਹ ਦੰਗਿਆਂ ਵਾਲਾ ਕੰਮ ਹੀ ਹੈ, ਹਨਾ, ਕਿ ਇਹ ਦੰਗੇ ਭੜਕਾਉਣ ਵਾਲਾ ਕਿ ਦੰਗਿਆਂ ਵਾਲਾ ਜਿਹੜੀ ਉੱਤੇ ਧਾਰਾ ਲੱਗੀ ਜਾਵੇ ਔਰ ਜਾਤੀ ਸੂਚਕ ਔਰ ਜੋ ਬਣਦੇ ਲੀਗਲ ਦੇ ਨਾਲ ਇਹ 'ਤੇ ਧਾਰਾ ਲੱਗੀ ਜਾਵੇ ਕਿ ਜਿਹੜਾ ਸਾਨੂੰ ਜਿਹੜਾ ਸਮਾਜ ਨੂੰ ਇਸ ਚੀਜ਼ ਦਾ ਇਨਸਾਫ ਮਿਲੇ।
ਅਗਲੀ ਰਣਨੀਤੀ ਕੀ ਰਹੇਗੀ?
ਖੈਰ, ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅਗਲੀ ਕੀ ਕਾਰਵਾਈ ਕੀਤੀ ਜਾਂਦੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।